ਰਮਨ, ਕੱਪੜੇ ਧੋ ਲਏ ਤੇ ਤੂੰ ਵੀ ਰੋਟੀ ਲੈ ਲੈ ਆਣ ਕੇ। ਤੁਸੀਂ ਲੈਣਾ ਜੇ ਫੁਲਕਾ ਹੋਰ?
ਨਹੀਂ ਜੀ।
ਹਾਂਜੀ?
ਨਾ।
ਲੈ ਲਓ ਇੱਕ।
ਨਹੀਂ, ਨਹੀਂ।
ਠੀਕ ਆ। ਕੀ ਕਰਾਂ, ਪਤਾ ਨਹੀਂ ਕਿੱਥੇ ਗਿਆ ਵਾ ਬਿੱਟੂ। ਬਿੱਟੂ ਦਾ ਪਤਾ ਜੇ ਕਿੱਥੇ ਗਿਆ ਜੇ?
ਨਾ, ਦੱਸ ਕੇ ਨਹੀਂ ਗਿਆ ਮੈਨੂੰ।
ਹਾਂਜੀ?
ਦੱਸ ਕੇ ਨਹੀਂ ਗਿਆ।
ਦੱਸ, ਉਹਦੀ ਰੋਟੀ ਦਾ ਕੀ ਕਰਾਂ ਫਿਰ? ਉਹਨੇ ਫੇਰ ਆਣ ਕੇ ਨਖਰੇ ਮਾਰਨੇ ਆ ਕਿ ਮੈਂ ਗਰਮ ਗਰਮ ਫੁਲਕਾ ਖਾਣਾ ਸੀ। ਸਵੇਰੇ ਸਵੇਰੇ ਨਿਕਲ ਜਾਂਦਾ ਕਿਤੇ ਨਾ ਕਿਤੇ। ਰਮਨ, ਕੱਪੜੇ ਕਿੱਥੇ ਸੁੱਕਣੇ ਪਾ ਕੇ ਆਈ?
ਬਾਹਰ ਹੀ ਪਾ ਆਈ ਆ ਮੰਮੀ ਜੀ, ਹਵਾ ਵਗਣ ਡਈ, ਸੁੱਕ ਹੀ ਜਾਣੇ, ਖਿਲਾਰ ਤੇ ਆਈ ਆ।
ਠੰਡ ਕਿੰਨੀ ਹੋ ਗਈ ਆ।
ਹਾਂਜੀ।
ਤੇ ਬਿੱਟੂ ਕਿੱਥੇ ਗਿਆ ਆ?
ਪਤਾ ਨਹੀਂ ਮੈਨੂੰ, ਤੇ ਦੱਸ ਕੇ ਨਹੀਂ ਗਏ ਕਿੱਥੇ ਗਏ ਆ। ਮੈਨੂੰ ਨਹੀਂ ਪਤਾ ਮੰਮੀ ਜੀ, ਮੈਨੂੰ ਤੇ ਦੱਸ ਕੇ ਨਹੀਂ ਗਏ, ਸਵੇਰੇ ਸਵੇਰੇ ਤੇ ਚੱਲ ਜਾਂਦੇ ਆ, ਪਤਾ ਨਹੀਂ ਕਿੱਥੇ ਜਾਂਦੇ ਆ।
ਤੇ ਰੋਟੀ ਖਾ ਲਈ ਓ?
ਹਾਂਜੀ, ਖਾ ਲਈ।
ਉਹਨਾਂ ਦੇ ਘਰੇ ਗਿਆ ਜਿਹੜਾ ਬਾਹਰੋਂ ਆਇਆ ਮੁੰਡਾ?
ਨਹੀਂ ਮੰਮੀ, ਪਤਾ ਨਹੀਂ ਮੈਨੂੰ, ਉਹ ਤੇ ਵਿਆਹ ਗਏ ਆ, ਕਹਿੰਦੇ ਪਏ ਸੀ ਮੈਨੂੰ, ਉਹ ਤੇ ਘਰ ਨਹੀਂ ਹੈਗੇ।
ਮੈਨੂੰ ਤੇ ਉਧਰ ਹੀ ਕਹਿ ਕੇ ਗਿਆ ਸੀ ਕਿ ਮੈਂ ਚੱਲਾ ਉਧਰ।
ਪਤਾ ਨਹੀਂ ਮੈਨੂੰ, ਤੁਹਾਨੂੰ ਪਤਾ ਹੀ ਰੋਜ਼ ਤੇ ਸਵੇਰੇ ਸਵੇਰੇ ਚੱਲ ਜਾਂਦੇ ਆ।
ਪਤਾ ਨਹੀਂ ਕਿੱਥੇ ਚੱਲ ਜਾਂਦਾ ਈ ਉਹ। ਆ ਫੜ ਪਲੇਟ, ਲੈ ਜਾ ਵੀ।
ਠੀਕ ਹੈ।
ਰਮਨ, ਪਤਾ ਤੇ ਕਰ ਭਲਾ ਕਿੱਥੇ ਗਿਆ ਵਾ, ਸਵੇਰ ਦਾ ਨਿਕਲਿਆ ਨੂੰ, ਰੋਟੀ ਵੀ ਨਹੀਂ ਖਾਧੀ ਸਵੇਰ ਦੀ।
ਪਤਾ ਨਹੀਂ ਮੰਮੀ ਜੀ, ਰੋਜ਼ ਚੱਲ ਜਾਂਦੇ ਉਹ ਤੇ ਸਵੇਰੇ ਸਵੇਰੇ, ਸ਼ਾਮੀ ਵੀ ਤੁਹਾਨੂੰ ਪਤਾ ਆਉਂਦੇ, ਹੋਸ਼ 'ਚ ਹੀ ਨਹੀਂ ਹੁੰਦੇ।
ਕੀ ਮਤਲਬ ਤੇਰਾ ਕਹਿਣ ਦਾ, ਹੋਸ਼ 'ਚ ਨਹੀਂ ਹੁੰਦਾ ਉਹ?
ਹੋਸ਼ ਬੋਸ਼ ਉਹਨਾਂ ਨੂੰ ਤੇ ਕੋਈ ਹੁੰਦੀ ਨਹੀਂ ਹੈ ਕਿ ਮੈਂ ਘਰੇ ਆ ਕਿ ਕਿੱਥੇ ਆ।
ਤੂੰ ਕਹਿਣਾ ਕੀ ਚਾਹੁੰਦੀ ਪਈ ਆ? ਕੀ ਇਲਜ਼ਾਮ ਲਾਉਣ ਡਈ ਮੇਰੇ ਪੁੱਤ ਤੇ?
ਆਹ ਦੇਖੋ ਮੰਮੀ ਜੀ, ਉਹਨਾਂ ਦੀ ਪੈਂਟਾਂ ਸ਼ਰਟਾਂ ਦੀ ਜੇਬਾਂ ਵਿੱਚੋਂ ਵੇਖੋ ਨਿਕਲੀਆਂ ਗੋਲੀਆਂ। ਆਹ ਵੇਖੋ ਤੇ ਸਹੀ।
ਤੇ ਆਹ ਕੀ ਆ? ਪੱਤੇ ਉਹ ਆ, ਉਹ ਕਹਿੰਦਾ ਮੇਰਾ ਰਾਤੀ ਬੁਖਾਰ ਨਹੀਂ ਚੜ੍ਹਿਆ ਉਹਨੂੰ।
ਨਹੀਂ ਮੰਮੀ ਜੀ, ਤੁਹਾਨੂੰ ਨਹੀਂ ਪਤਾ ਇਹ ਕਾਹਦੇ ਆ, ਪੜ੍ਹੋ ਤੇ ਸਹੀ।
ਮੈਂ ਪੜ੍ਹੀ ਲਿਖੀ ਹੁੰਦੀ ਤੇ ਫਿਰ ਮੈਨੂੰ ਹੀ ਪਤਾ ਹੋਣਾ ਸੀ। ਆਹ ਤੇ ਉਹ ਕਈ ਵਾਰੀ ਉਹਨੇ ਖਾਧੇ ਆ, ਉਹ ਡਾਕਟਰ ਕੋਲੇ ਹੁੰਦਾ ਹੁੰਦਾ ਕਿ ਮੇਰੇ ਹੱਡ ਪੈਰ ਦੁਖਦੇ ਆ, ਜਦੋਂ ਉਦੋਂ ਖਾਂਦਾ ਵਾ ਦਵਾਈ ਉਹ। ਤੂੰ ਐਵੇਂ ਬਿਨਾਂ ਮਤਲਬ ਤੇ ਇਲਜ਼ਾਮ ਲਾਈ ਜਾਂਦੀ ਹੈ ਮੇਰੇ ਪੁੱਤ ਤੇ।
ਨਹੀਂ ਮੰਮੀ ਜੀ, ਇਹ ਸਿਰ ਦਰਦ ਦੀ, ਲੱਤਾਂ ਦਰਦ ਦੀ ਨਹੀਂ ਹੈਗੀ ਇਹ ਦਵਾਈ, ਇਹ ਹੋਰ ਕਿਸੇ ਚੀਜ਼ ਦੀ ਹੈ, ਤੁਹਾਨੂੰ ਨਹੀਂ ਪਤਾ।
ਤੂੰ ਮੈਨੂੰ ਸਬੂਤ ਤੇ ਦੇ ਹਾਂ ਕਿ ਇਹ ਨਾ ਉਹੀ ਗੋਲੀਆਂ ਵਾ।
ਉਹ ਮੰਮੀ ਜੀ, ਮੈਂ ਆਪਣੇ ਭਰਾ ਨੂੰ ਫੋਟੋ ਘੱਲੀ ਸੀ ਇਹਦੀ ਖਿੱਚ ਕੇ, ਉਹ ਫਾਰਮੇਸੀ 'ਚ ਹੀ ਕੰਮ ਕਰਦੇ, ਤੇ ਉਹ ਆਂਦੇ ਇਹ ਨਸ਼ੇ ਦੀਆਂ ਗੋਲੀਆਂ ਵਾ, ਜਿਹੜਾ ਤੇਰਾ ਘਰ ਵਾਲਾ ਖਾਂਦਾ ਵਾ ਰੋਜ਼।
ਤੇ ਨਸ਼ਾ ਤੇ ਜਿਹੜੀ ਆ ਸਿਰ ਪੀੜ ਦੀ ਗੋਲੀ ਹੁੰਦੀ ਹੈ ਜਾਂ ਕੋਈ ਬੁਖਾਰ ਦੀ ਹੁੰਦੀ ਹੈ, ਉਹਦੇ ਵਿੱਚ ਤਾਂ ਮਾੜਾ ਮੋਟਾ ਨਸ਼ਾ ਹੁੰਦਾ ਹੀ ਆ।
ਪਰ ਮੰਮੀ ਜੀ, ਇਹ ਨਸ਼ੇ ਦੀਆਂ ਹੀ ਆ। ਉਹ ਨਸ਼ਾ ਉਹ ਸਿਰ ਦਰਦ ਠੀਕ ਕਰਨ ਲਈ ਹੁੰਦਾ, ਪਰ ਇਹ ਪੂਰੀਆਂ ਨਸ਼ੇ ਦੀਆਂ ਵਾ।
ਤੂੰ ਹੁਣ ਐਵੇਂ ਬਦਨਾਮ ਕਰਦੀ ਪਈ ਮੇਰੇ ਮੁੰਡੇ ਨੂੰ, ਜਾ ਕਿਤੇ ਕੰਮ ਕਰ ਜਾ ਕੇ, ਜਾ।
ਠੀਕ ਹੈ ਮੰਮੀ।
ਪਤਾ ਤਾਂ ਮੈਨੂੰ ਹੈ ਹੀ ਆ, ਆ ਕਾਹਦੀਆਂ ਗੋਲੀਆਂ ਖਾਂਦਾ ਵਾ। ਹੁਣ ਮੈਂ ਇਹਨੂੰ ਕੀ ਕਵਾਂ? ਮੈਂ ਤੇ ਕੁਝ ਨਹੀਂ ਨਾ ਕਹਿ ਸਕਦੀ। ਜਦੋਂ ਦਾ ਕਾਲਜ ਤੋਂ ਨਿਕਲਿਆ ਵਾ, ਉਦੋਂ ਦੀਆਂ ਹੀ ਖਾਣ ਡਿਆ ਆ ਗੋਲੀਆਂ। ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ।
ਪਤਾ ਤੇ ਮੈਨੂੰ ਵੀ ਆ ਵੀ ਕਿਹੜੀਆਂ ਤਾਕਤ ਦੀਆਂ ਗੋਲੀਆਂ ਨਹੀਂ ਆ। ਮੈਂ ਕੀ ਕਰਾਂ ਇਸ ਮੁੰਡੇ ਦਾ ਹਾਲ, ਬੜੀ ਮਾੜੀ ਸੁਸਾਇਟੀ 'ਚ ਪੈ ਗਿਆ ਮੇਰਾ ਮੁੰਡਾ। ਮੈਂ ਤਾਂ ਸੋਚਿਆ ਸੀ ਵਿਆਹ ਹੋ ਜਾਏਗਾ ਤੇ ਸੁਧਰ ਜਾਏਗਾ, ਪਰ ਨਹੀਂ। ਕੀ ਕਰਾਂ, ਮੈਨੂੰ ਤਾਂ ਕੋਈ ਹੀਲਾ ਵਸੀਲਾ ਨਹੀਂ ਉਹ ਲੱਭਦਾ। ਕਿੰਨੇ ਕੁ ਦੇ ਮੂੰਹ ਬੰਦ ਕਰੂੰਗੀ ਮੈਂ। ਹੁਣ ਦੁਪਹਿਰ ਹੋ ਗਈ, ਹੱਲੇ ਵੀ ਨਹੀਂ ਆਇਆ। ਹੁਣ ਤਾਂ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ।
ਪਤਾ ਨਹੀਂ ਮੈਨੂੰ ਮੰਮੀ ਜੀ ਕੀ ਕਰਦੇ ਰਹਿੰਦੇ ਬਾਹਰ ਇੰਨਾ ਇੰਨਾ ਟਾਈਮ। ਸ਼ਾਮਾਂ ਦਾ ਤੇ ਇਹਨਾਂ ਦਾ ਪੱਕਾ ਹੀ ਹੋ ਗਿਆ, ਸ਼ਾਮ ਨੂੰ ਆਉਂਦੇ ਆ।
ਤੈਨੂੰ ਦੱਸ ਕੇ ਤਾਂ ਜਾਂਦਾ ਹੀ ਹੋਊਗਾ ਕਿਤੇ।
ਪਤਾ ਨਹੀਂ ਮੰਮੀ ਕਿੱਥੇ ਜਾਂਦੇ ਆ, ਕਹਿ ਕੇ ਕੁਛ ਹੋਰ ਜਾਂਦੇ ਆ, ਜਾਂਦੇ ਕਿਤੇ ਹੋਰ ਆ।
ਕੰਮ ਕਰਨ ਡਈ ਮੇਰੇ ਮੁੰਡੇ ਨੂੰ।
ਨਹੀਂ ਮੰਮੀ ਜੀ, ਮੈਂ ਕਿਉਂ ਬਦਨਾਮ ਕਰਨਾ ਉਹਨਾਂ ਨੂੰ?
ਹੋਰ ਕੀ ਆ।
ਪਤਾ ਨਹੀਂ ਕਿਹੜੀ ਅੱਤ ਲੱਗੀ ਉਹਨਾਂ ਨੂੰ, ਰੋਜ਼ ਹੀ ਚਲ ਜਾਂਦੇ ਆ, ਕੋਈ ਫਿਕਰ ਫਾਕਾ ਨਹੀਂ ਕਰੇ ਆ ਕੇ ਰੋਟੀ ਖਾਣੀ ਟਾਈਮ ਸਿਰ ਨਾ, ਉਹ ਵੀ ਨਹੀਂ ਖਾ ਸਕਦੇ ਆ ਕੇ।
ਤੇ ਕੰਮ ਤੇ ਨਹੀਂ ਜਾਂਦਾ?
ਪਤਾ ਨਹੀਂ ਕੰਮ ਤੇ ਜਾਂਦੇ ਕਿ ਕਿੱਥੇ ਜਾਂਦੇ ਆ। ਮੈਂ ਕਿਹੜਾ ਉਹਨਾਂ ਦੇ ਮਗਰ ਜਾਂਦੀ ਆ।
ਵੇ ਬਿੱਟੂ, ਬਿੱਟੂ, ਵੇ ਬੋਲਦਾ ਨਹੀਂ ਕੁਛ ਵੀ।
ਉਹ ਬਾਹਰ ਰਾਜੂ ਨਹੀਂ ਆਇਆ, ਉਹਦੇ ਘਰੇ ਗਿਆ।
ਰਮਨ ਤੇ ਕਹਿੰਦੀ ਵੀ ਉਹ ਘਰ ਨਹੀਂ ਹੈਗੇ, ਉਹ ਤੇ ਵਿਆਹ ਗਏ ਆ ਕਿਤੇ। ਝੂਠ ਬੋਲਣ ਡਿਆ।
ਚਾਹ ਲੈ ਗਿਆ।
ਤੇ ਰੋਟੀ ਤੇ ਸਵੇਰ ਦੀ ਖਾਧੀ ਨਹੀਂ, ਉਹ ਕਿੱਥੋਂ ਖਾ ਕੇ ਆਇਆ?
ਬਾਹਰੋਂ ਖਾ ਲਈ ਸੀਗੀ।
ਰਮਨ, ਚਾਹ ਲਿਆ। ਆਇਆ ਹੀ, ਦੇ ਇਹਨੂੰ ਚਾਹ।
ਆਏ ਮੰਮੀ, ਆ ਲਓ ਚਾਹ। ਕੱਪ ਦੀ ਡੰਡੀ ਇੱਧਰ ਆ।
ਮੈਨੂੰ ਵੀ ਦੇ ਜਾ ਰਮਨ ਚਾਹ।
ਆ ਲਓ।
ਪੱਤੀ ਕਿੰਨੀ ਪਾਈ, ਮਿੱਠਾ ਹੈਗਾ ਹੀ ਨਹੀਂ ਆ। ਚਾਹ ਨਹੀਂ ਬਣਾਉਣੀ ਆਉਂਦੀ? ਚਾਹ ਪੱਤੀ ਨਹੀਂ ਹੈਗੀ ਵਿੱਚ, ਕੁਝ ਵੀ ਨਹੀਂ, ਪਾਣੀ ਬਣਾਇਆ ਨਿਰਾ।
ਚੰਗੀ ਭਲੀ ਤੇ ਹੈਗੀ ਆ, ਚੁੱਪ ਕਰਕੇ ਆਰਾਮ ਨਾਲ ਪੀ। ਸਵੇਰ ਦਾ ਖੱਜਲ ਹੋਣ ਡਿਆ, ਹੁਣ ਆ ਗਿਆ ਉਹ ਗੱਲਾਂ ਕਰਨ ਵਾਸਤੇ।
ਪੱਤੀ ਠੀਕ ਤੇ ਆ ਚਾਹ 'ਚ, ਮਿੱਠਾ ਵੀ ਠੀਕ ਆ। ਇੰਨੀਆਂ ਇੰਨੀਆਂ ਤੁਸੀਂ ਕੈਪਸੂਲ ਗੋਲੀਆਂ ਖਾਣੀਆਂ ਤੇ ਤੁਹਾਨੂੰ ਮਿੱਠਾ ਪੱਤੀ ਘੱਟ ਹੀ ਲੱਗਣੀ ਆ ਚਾਹ 'ਚ।
ਬਸ ਕਰਨੀ ਤੂੰ ਕੈਪਸੂਲ ਗੋਲੀਆਂ ਦੇ ਮਗਰ ਲੱਗੀ ਰਹਿਨੀ ਆ ਮੇਰੇ ਮੁੰਡੇ ਦੇ।
ਚੰਗੀ ਭਲੀ ਮੰਮੀ ਜੀ ਚਾਹ ਬਣੀ ਆ, ਕਹਿੰਦੇ ਮਿੱਠਾ ਘੱਟ ਆ, ਪੱਤੀ ਘੱਟ ਆ। ਸਾਰੀ ਦਿਹਾੜੀ ਤੇ ਗੋਲੀਆਂ ਖਾਂਦੇ ਰਹਿੰਦੇ, ਰੋਟੀ ਵੀ ਨਹੀਂ ਚੱਜ ਨਾਲ ਖਾਣੀ।
ਇਸੇ ਕਰਕੇ ਨੀ ਮੈਂ ਘਰੇ ਆਉਣਾ, ਤੁਸੀਂ ਕਲੇਸ਼ ਪਾ ਲੈਂਦੀਆਂ ਜੋ। ਮਾਤਾ, ਇਹਨੂੰ ਸਮਝਾ ਲਾ, ਹਰ ਵੇਲੇ ਇਹੀ ਗੱਲਾਂ ਕਰਦੀ ਰਹਿੰਦੀ ਉਹ, ਜਦੋਂ ਵੇਖੋ ਉਦੋਂ ਬੋਲਦੀ ਰਹਿੰਦੀ। ਇਸੇ ਕਰਕੇ ਨੀ ਮੈਂ ਘਰੇ ਆਉਣਾ, ਤਾਂਹੀਓ ਮੈਂ ਬਾਹਰ ਹੀ ਰਹਿਣਾ ਵਾ।
ਮੈਂ ਤੇ ਬਥੇਰਾ ਨੂੰ ਸਮਝਾਨੀ ਆ, ਨਹੀਂ ਸਮਝਦੀ ਤੇ ਮੈਂ ਕੀ ਕਰਾਂ ਫਿਰ?
ਚੱਲ ਆਜੋ, ਮੈਂ ਆ ਪਈ ਤੁਹਾਡੀ ਚਾਹ।
ਆ ਵੇਖ ਲਓ ਮੰਮੀ ਜੀ ਇਹਨਾਂ ਦੇ ਕੰਮ, ਏਦਾਂ ਕਰਦੇ ਆ ਰੋਜ਼ ਸ਼ਾਮ ਨੂੰ ਆ ਕੇ। ਮੈਂ ਕੀ ਕਰਾਂ ਇਹਨਾਂ ਦਾ ਦੱਸੋ? ਤੁਸੀਂ ਵੀ ਨੀ ਕੱਖ ਕਹਿੰਦੇ, ਤੁਸੀਂ ਵੀ ਉਹਨਾਂ ਵੱਲ ਦੀ ਸਾਈਡ ਲੈਂਦੇ ਹੋ।
ਤੇ ਤੇਰਾ ਹੀ ਕਲੇਸ਼ ਪਾਇਆ ਵਾ, ਹਰ ਵਕਤ ਕੈਪਸੂਲ ਗੋਲੀਆਂ ਕੈਪਸੂਲ ਗੋਲੀਆਂ ਕਰਦੀ ਰਹਿੰਦੀ ਆ, ਤੇ ਫਿਰ ਹੋਰ ਕੀ ਕਹਿੰਨੀ ਆ? ਮੁੰਡੇ ਨੂੰ ਬਦਨਾਮ ਤੇ ਮੇਰੇ ਨੂੰ ਤੂੰ ਕੀਤਾ ਦਾ ਵਾ।
ਮੈਂ ਕੀ ਕਰਾਂ ਮੰਮੀ ਜੀ, ਇੰਨੀਆਂ ਗੋਲੀਆਂ ਖਾਂਦੇ ਆ, ਜਿਹੜੀ ਚੀਜ਼ ਇਹਨਾਂ ਨੂੰ ਦਵੋ ਉਹ 'ਚ ਹੀ ਇਹਨਾਂ ਨੂੰ ਨੁਕਸ ਲੱਗਦੇ ਆ।
ਉਹਨੂੰ ਮੈਂ ਪੁੱਛਿਆ ਸੀ, ਉਹ ਕਹਿੰਦਾ ਮੇਰਾ ਹੱਡ ਦੁਖਦੇ, ਉਹਦੀਆਂ ਗੋਲੀਆਂ ਵਾ ਇਹ।
ਤੁਹਾਨੂੰ ਨਹੀਂ ਪਤਾ ਇਹ ਨਸ਼ੇ ਦੀਆਂ ਗੋਲੀਆਂ ਵਾ, ਹੱਡ ਪੀੜ ਦੀਆਂ ਕੋਈ ਵੀ ਨਹੀਂ ਹੈਗੀਆਂ ਇਹ।
ਸਾਰਾ ਕਲੇਸ਼ ਜਿਹੜਾ ਨਾ, ਇਹ ਸਾਰੇ ਕਲੇਸ਼ ਦੀ ਜੜ ਤੂੰ ਹੀ ਹੈ। ਨਾ ਤੂੰ ਆਪਣੇ ਮੁੰਡੇ ਨੂੰ ਸਮਝਾਉਣੀ ਹੈ, ਨਾ ਕੁਝ ਕਰਦੀ, ਨਸ਼ੇ ਖਾਈ ਜਾਂਦਾ ਹੈ ਉਹ। ਹਾਂ, ਤੂੰ ਵਿਗਾੜ ਛੱਡਿਆ ਉਹਨੂੰ ਹੈ।
ਦੱਸ ਮੈਨੂੰ ਕੀ ਲੋੜ ਪਈ ਇਹਨੂੰ ਏਦਾਂ ਕਹਿਣ ਦੀ?
ਜੇ ਪਹਿਲਾਂ ਤੋਂ ਤੇ ਉਹਦੇ ਉੱਤੇ ਪਹਿਲਾਂ ਕੰਟਰੋਲ ਕੀਤਾ ਹੁੰਦਾ ਤੇ ਆਪੇ ਸੈੱਟ ਹੋ ਜਾਂਦਾ ਉਹ। ਕਦੀ ਮੈਨੂੰ ਦੱਸਿਆ ਉਹਦੇ ਬਾਰੇ ਵੀ ਕੀ ਕਰਦਾ ਉਹ ਕੀ ਨਹੀਂ? ਮੈਂ ਸਾਰਾ ਦਿਨ ਘਰੋਂ ਬਾਹਰ ਰਹਿਣਾ ਵਾ, ਘਰ 'ਚ ਤੂੰ ਹੀ ਹੁੰਨੀ ਹੈ ਨਾ। ਜੇ ਬਾਹਰ ਜਾ ਕੇ ਬਾਹਰੋਂ ਡਿੱਗਦਾ ਹੁੰਦਾ ਤਾਂ ਮੈਨੂੰ ਕੋਈ ਦੱਸ ਵੀ ਲਓ ਜੀ ਇਹ ਨਸ਼ੇ ਕਰਕੇ ਹੁੰਦਾ ਜੇ। ਮੈਂ ਉਹਨੂੰ ਸਮਝਾਵਾਂ, ਗੁੱਸੇ ਨਾਲ ਸਮਝਾਵਾਂ ਉਹਨੂੰ, ਪਿਆਰ ਨਾਲ ਸਮਝਾਵਾਂ, ਕਿਸ ਤਰ੍ਹਾਂ ਸਮਝਾਵਾਂ?
ਮੇਰਾ ਦਿਲ ਕਰਦਾ ਵਾ ਕਿ ਮੇਰਾ ਮੁੰਡਾ ਨਸ਼ਿਆਂ 'ਚ ਪਵੇ? ਹੈਂ, ਕਿਹੜੀ ਮਾਂ ਚਾਹੁੰਦੀ ਆ ਕਿ ਉਹਦੀ ਔਲਾਦ ਮਾੜੀ ਹੋਵੇ?
ਦਿਲ ਤੇ ਨਹੀਂ ਕਰਦਾ, ਪਰ ਦੱਸ ਤੇ ਦੇ ਨਾ ਮੈਨੂੰ।
ਡੈਡੀ ਜੀ ਵੇਖ ਲਓ ਫਿਰ ਹੁਣ ਤੁਸੀਂ ਕਰੋਗੇ ਜੋ ਕਰਨਾ, ਮੰਮੀ ਤੇ ਮੇਰੀ ਵੀ ਨਹੀਂ ਮੰਨਦੇ, ਮੈਂ ਨਹੀਂ ਜੋ ਕੁਛ ਕਹਿਣਾ, ਤੁਸੀਂ ਸਮਝਾਓ ਇਹਨਾਂ ਨੂੰ।
ਮੈਂ ਤੈਨੂੰ ਬਥੇਰਾ ਸਮਝਾਉਣ ਡਿਆ ਵਾਂ, ਤੇਰੇ ਸਾਹਮਣੇ ਹੀ ਹੈ। ਬਾਰ-ਬਾਰ ਆਂਦਾ ਵੀ ਜੋ ਵੀ ਕਿ ਘਰ 'ਚ ਗੱਲ ਹੁੰਦੀ ਹੈ ਮੈਨੂੰ ਦੱਸਿਆ ਕਰ ਜਦੋਂ ਮੈਂ ਆਉਂਦਾ ਵਾਂ।
ਤੁਸੀਂ ਸਮਝਾਓ।
ਪਰ ਇਹ ਹੁਣ ਇਹਦੀ ਮਰਜ਼ੀ ਹੈ ਨਾ।
ਤੇ ਮੈਂ ਦੱਸਦੀ ਨਹੀਂ।
ਨਹੀਂ ਦੱਸਦੀ ਨਾ, ਮੇਰੇ ਰੋਲਾ ਰੱਖਣੀ ਹੈ। ਦੱਸਦੀ ਹੁੰਦੀ ਤਾਂ ਅੱਜ ਉਹ ਇਹ ਨੌਬਤ ਆਉਂਦੀ, ਉਹ ਡਿੱਗਦਾ ਫਿਰਦਾ। ਆਂਢ ਗੁਆਂਢ ਸਾਰੇ ਸਾਨੂੰ ਦੱਸਣ ਦੇ ਤੁਹਾਡਾ ਮੁੰਡਾ ਇਸ ਤਰ੍ਹਾਂ ਵਿਗੜਿਆ ਹੈ, ਨਸ਼ੇੜੀਆਂ ਕੋਲ ਬਹਿੰਦਾ ਉਹ। ਇਹਦਾ ਹੱਲ ਜਿਹੜਾ ਰਲ ਮਿਲ ਕੇ ਕੱਢਣਾ ਪੈਣਾ ਸਾਰਿਆਂ ਨੂੰ ਸਾਨੂੰ, ਕੱਲੀ ਨੂੰਹ ਦੇ ਸਿਰ ਤੇ ਨਾ ਸੁੱਟ ਛੱਡੀਏ।
ਮੈਂ ਤੇ ਇਹੋ ਹੀ ਸੋਚਿਆ ਸੀ ਕਿ ਵਿਆਹ ਦਾਂਗੇ ਇਹਦਾ, ਵਿਆਹ ਕਰ ਦਾਂਗੇ ਤੇ ਸੁਧਰ ਜੂਗਾ। ਕਈ ਸੁਧਰਦੇ ਵੇਖੇ ਆ ਏਦਾਂ।
ਇਹ ਨਹੀਂ ਸੁਧਰਨ ਵਾਲਾ, ਇਹ ਸੁਧਰਨ ਵਾਲਾ ਹੁੰਦਾ ਇਹਨੇ ਪਹਿਲੇ ਸੁਧਰ ਜਾਣਾ ਸੀਗਾ। ਉਹ ਸਗੋਂ ਸਗੋਂ ਅੱਗੇ ਨਾ ਵਿਗੜਦਾ ਜਾਂਦਾ ਪਿਆ। ਆ ਦੇਖ ਨਾ ਤੇਰੇ ਕਿੰਨੇ ਕਿੰਨੇ ਕੈਪਸੂਲ ਪਏ ਨੇ, ਸਾਰੀ ਇਹਨੇ ਖਾਣੇ।
ਉਹ ਆ ਤੇ ਕਹਿੰਦਾ ਮੇਰੇ ਹੱਡ ਪੈਰ ਦੁਖਦੇ, ਉਹਦੀਆਂ ਵਾ।
ਹੱਡ ਉੱਡ ਨਹੀਂ ਦੁਖਦੇ, ਹੱਡ ਨਹੀਂ ਦੁਖਦੇ, ਨਸ਼ੇ ਦੇ ਕੈਪਸੂਲ ਸਾਰੇ।
ਨਸ਼ੇ ਦੇ ਥੋੜਾ ਕੈਪਸੂਲ ਆ।
ਨਸ਼ੇ ਤੇ ਨਸ਼ੇ ਦੇ ਨੇ, ਹੱਡ ਦੁਖਦੇ। ਇਹਨੂੰ ਸਵੇਰੇ ਡਾਕਟਰ ਨੂੰ ਵਿਖਾ ਕੇ ਗਈ ਹਾਂ। ਜਾਂ ਤੇ ਇਹਨੂੰ ਪਿਆਰ ਨਾਲ ਸਮਝਾਈਏ, ਨਹੀਂ ਤੇ ਇਹਨੂੰ ਉਸੇ ਕੇਂਦਰ ਵਿੱਚ ਛੱਡ ਕੇ ਆਈਏ ਜਿੱਥੇ ਨਸ਼ੇ ਦੂਰ ਹੋਣ, ਨਹੀਂ ਮਰ ਜੂਗਾ ਇਹ। ਉਹ ਬਗਾਨੀ ਜਿਹੀ ਲਿਆਂਦੀ ਹੈ, ਉਹ ਵਿਚਾਰੀ ਦਾ ਉਹਦਾ ਵੀ ਬੁਰਾ ਹਾਲ ਹੋਊਗਾ। ਤੂੰ ਚਾਹੁੰਦੀ ਉਹ ਵੀ ਉਹ ਵਿਧਵਾ ਹੋ ਜਾਏ ਛੇਤੀ?
ਦੱਸ ਕੌਣ ਕਿਹੜੀ ਮਾਂ ਚਾਹੁੰਦੀ ਏਦਾਂ ਦੇ ਕੰਮ ਹੈ?
ਆ ਤੇ ਫਿਰ ਇਹਨੂੰ ਕੱਲ
ਤੁਸੀਂ ਪੁੱਠੀਆਂ ਗੱਲਾਂ ਨਾ ਨਾ ਕਰੀ ਜਾਵੋ, ਹੁਣ ਸਾਰਾ ਕੁਝ ਮੇਰੇ ਤੇ ਸੁੱਟੀ ਜਾਂਦੇ ਹੋ ਤੁਸੀਂ।
ਕੱਲ ਕੱਲ ਇਹਨੂੰ ਫਿਰ ਜ਼ਿਆਦਾ ਪਿਆਰ ਨਾਲ ਸਮਝਾਈਏ, ਨਹੀਂ ਤੇ ਫਿਰ ਨਸ਼ੇ ਛਡਾਊ ਕੇਂਦਰ ਤੇ ਇਹਨੂੰ ਛੱਡ ਕੇ ਆਉਂਦੇ ਆ, ਫਿਰ ਇਹਦਾ ਮਸਲਾ ਹੱਲ ਹੋਣਾ।
ਨਹੀਂ ਦੱਸੋ ਤੁਸੀਂ, ਮੈਂ ਚਾਹੁੰਨੀ ਆ? ਮੈਂ ਦੱਸ ਮੇਰੇ ਵਿਗਾੜਨ ਚ ਤੁਸੀਂ ਮੇਰੇ ਤੇ ਸਾਰਾ ਇਲਜ਼ਾਮ ਲਾਈ ਜਾਂਦੇ ਜੇ।
ਵਿਗਾੜ ਕੇ ਇਹਦਾ ਨਾ ਕਿ ਤੂੰ ਪਰਦੇ ਪਹਿਲਾਂ ਪਾਏ ਨੇ ਨਾ, ਉਹਦੇ ਕਰਕੇ ਵਿਗੜਿਆ ਵਾ। ਉਦੋਂ ਇਹਨੂੰ ਸਮਝਾਇਆ ਹੁੰਦਾ ਚੱਜ ਨਾਲ, ਇਹਦਾ ਹੱਥ ਜਿਹੜੇ ਇਹਦੇ ਪੈਸੇ ਧਰਨੇ ਉਹ ਹੱਥ ਘੁੱਟਿਆ ਹੁੰਦਾ ਇਹਦਾ, ਆਪੇ ਅੱਜ ਨਾ ਇਹ ਕਰਦਾ।
ਧੁੱਪ ਵੀ ਨਹੀਂ ਚੜ੍ਹਦੀ ਸੜਦੀ ਹੈਗੀ ਕਿਤੇ, ਕੱਪੜੇ ਨਹੀਂ ਸੁੱਕਣ ਦਾ ਨਾਂ ਲੈਂਦੇ ਹੈਗੇ।
ਹਾਂ ਭੈਣ, ਕੀ ਹਾਲ ਈ?
ਹਾਂ ਰੰਮੀ, ਕਿੱਧਰ ਆਈ ਆ?
ਵਧੀਆ ਵਧੀਆ, ਤੂੰ ਦੱਸ।
ਬਸ ਵਧੀਆ, ਬਹਿ ਜਾ। ਆਈ ਮੈਂ ਦੋ ਕੱਪੜੇ ਕੁਪੜੇ ਪਾ ਲਾ, ਬਹਿ ਜਾ।
ਬਹਿ ਹੀ ਗਏ ਆ।
ਹਾਂ।
ਕੁਝ ਨੀ, ਲਾਮਾ ਲੈ ਕੇ ਆਈ ਆ ਤੇਰੇ ਮੁੰਡੇ ਦਾ।
ਕਾਹਦਾ ਲਾਮਾ ਲੈ ਕੇ ਆਈ ਆ?
ਆ ਜਿਹੜੇ 10-12 ਮੁੰਡੇ ਫੜ ਕੇ ਤੇ ਫਿਰਦਾ ਰਹਿੰਦਾ ਵਾ, ਨਸ਼ੇ ਕਰਦਾ ਵਾ ਤੇਰਾ ਮੁੰਡਾ। ਮੇਰੇ ਮੁੰਡੇ ਨੇ ਵੀ ਮਗਰ ਲਾਇਆ ਵਾ। ਉਹਨੇ ਕਿਹਾ ਆਹ ਜੋੜੇ ਹੱਥ, ਮੇਰੇ ਮੁੰਡੇ ਨੂੰ ਨਾ ਮਗਰ ਲਾਇਆ ਕਰੋ।
ਦੱਸ, ਤੂੰ ਮੇਰੇ ਮੁੰਡੇ ਦਾ ਐਵੇਂ ਕਸੂਰ ਕੱਢੀ ਜਾਂਦੀ ਆ ਨੀ, ਕਿਹੜੀ ਗੱਲੋਂ?
ਕਸੂਰ ਨਹੀਂ ਕੱਢਣੀ, ਨਸ਼ੇ ਕਰਦਾ ਵਾ, ਮੇਰਾ ਮੁੰਡਾ ਵੀ ਇਹਨੇ ਮਗਰ ਲਾ ਲਿਆ ਵਾ।
ਦੱਸ, ਮੈਨੂੰ ਹੁਣ ਕੀ ਪਤਾ ਕਿ ਮੇਰੇ ਮੁੰਡੇ ਨੂੰ ਉਹਨੇ ਮਗਰ ਲਾਇਆ, ਮੁੰਡੇ ਨੇ ਤੇਰੇ ਮੁੰਡੇ ਨੂੰ ਮਗਰ ਲਾਇਆ, ਇਹਦਾ ਹੁਣ ਮੈਨੂੰ ਕੀ ਪਤਾ?
ਹੈ ਦੱਸ, ਹੱਦ ਹੋਈ ਆ। ਹੁਣ ਮੈਂ ਤੇ ਇਹੀ ਕਹੂੰਗੀ ਕਿ ਉਹਨੂੰ ਕਹਿ ਮੇਰੇ ਮੁੰਡੇ ਨੂੰ ਨਾ ਬੁਲਾਇਆ ਕਰੇ। ਕੱਲਾ ਕੱਲਾ ਮੇਰਾ ਮੁੰਡਾ ਵਾ। ਤੁਹਾਡੇ ਕੋਲ ਤੇ ਬਥੇਰੇ ਪੈਸੇ, ਸਾਡੇ ਕੋਲ ਤੇ ਨਹੀਂ ਨਾ ਹੈਗਾ। ਮੇਰਾ ਤਾਂ ਕੱਲਾ ਇੱਕ ਪੋਤੀ ਆ ਨਾ।
ਲੈ ਪੁੱਤ ਮੇਰਾ ਵੀ ਤੇ ਪੁੱਤ ਪੋਤੀ ਆ, ਦੱਸ ਏਦਾਂ ਥੋੜਾ ਕਹੀਦਾ ਹੁੰਦਾ ਵਾ।
ਤੇ ਫਿਰ ਸਮਝਾ ਨਾ ਉਹਨੂੰ।
ਕੁਛ ਨਹੀਂ ਕਰਦਾ ਮੇਰਾ ਮੁੰਡਾ, ਐਵੇਂ ਨਾ ਲਾਮੇ ਲੈ ਲੈ ਆ। ਜਾ ਜਾ, ਤੁਰੀ ਚੱਲ ਆਪਣੇ ਘਰ ਨੂੰ, ਐਵੇਂ ਨਾ ਮੇਰੇ ਮੁੰਡੇ ਨੂੰ ਬਦਨਾਮ ਕਰ ਪਿੰਡ ਦੇ ਵਿੱਚ। ਹੱਦ ਹੋ ਗਈ ਤੇਰੇ।
ਚਲਦੀ ਆ।
ਜਾ ਜਾ, ਕੰਮ ਕਰ ਜਾ ਕੇ। ਹਾਏ ਕੀ ਕਰਾਂ ਹੁਣ, ਤੇ ਆਂਢੀ ਗੁਆਂਢੀ ਵੀ ਆ ਗਏ ਲੈ ਕੇ ਸ਼ਿਕਾਇਤਾਂ। ਕੀ ਕਰਾਂ, ਬੜਾ ਦੁਖੀ ਕਰ ਛੱਡਿਆ ਇਹ ਮੁੰਡੇ ਨੇ। ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਨਾ ਇਹਦਾ ਹੀਲਾ ਵਸੀਲਾ ਹੁਣ।
ਕੀ ਲੱਭਣ ਦੇ ਤੁਸੀਂ?
ਕੁਝ ਨਹੀਂ।
ਦਿਖਾਓ ਮੈਨੂੰ ਕੀ ਲਗਾਇਆ ਤੁਸੀਂ।
ਕੁਝ ਨਹੀਂ ਆ, ਕੁਝ ਨਹੀਂ ਆ, ਨਹੀਂ ਕੁਝ ਹੈਗਾ, ਕੁਝ ਨਹੀਂ ਹੈਗਾ।
ਮੈਂ ਕਹਿੰਦੀ ਦਿਖਾਓ ਕੀ ਲੱਭਣ ਦੇ ਹੋ। ਮੈਂ ਕੀ ਲਗਾਇਆ ਤੁਸੀਂ? ਮੈਂ ਕਹਿਣ
ਰਮਨ, ਨੀ ਰਮਨ, ਕੀ ਹੋਇਆ ਈ? ਕੀ ਹੋਇਆ ਈ? ਦੱਸ ਮੈਨੂੰ ਕੀ ਹੋਇਆ।
ਤੁਹਾਨੂੰ ਪਤਾ ਮੰਮੀ ਜੀ, ਸਾਰਾ ਕੁਝ ਖੋਹ ਕੇ ਲੈ ਗਏ ਮੇਰੇ ਕੋਲ, ਸਾਰੇ ਜੇਵਰ ਲੈ ਗਏ ਆ, ਨਾਲੇ ਮੈਨੂੰ ਕੁੱਟ ਕੇ ਗਏ ਆ, ਬੜੀ ਜ਼ਬਰਦਸਤੀ ਕਰਕੇ ਗਏ ਮੇਰੇ ਨਾਲ, ਸਾਰਾ ਕੁਝ ਲੈ ਗਏ ਚੁੱਕ ਕੇ। ਦੱਸੋ ਹੁਣ ਮੈਂ ਕੀ ਕਰਾਂ, ਤੁਸੀਂ ਦੱਸੋ। ਮੈਂ ਨਹੀਂ ਰਹਿਣਾ ਮੰਮੀ ਜੀ, ਮੈਂ ਚੱਲੀ ਆਂ ਆਪਣੇ ਪੇਕੇ, ਮੈਂ ਲੱਗੀ ਕੱਪੜੇ ਪੈਕ ਕਰਨ।
ਨੀ ਕੀ ਕੀ ਕਿੱਥੇ ਚੱਲੀ ਆ?
ਮੈਂ ਚੱਲੀ।
ਤੂੰ ਨਾ ਜਾ ਧੀਏ। ਮੈਂ ਕਰਦੀ ਫੋਨ ਤੇਰੇ ਪਾਪਾ ਨੂੰ, ਰੁਕ ਜਾ, ਤੇ ਡੈਡੀ ਨੂੰ ਫੋਨ ਕਰਦੀ।
ਚੱਲੀ ਮੰਮੀ ਜੀ ਮੈਂ ਹੁਣ, ਮੈਂ ਨਹੀਂ ਰਹਿਣਾ ਤੁਹਾਡੇ ਘਰ, ਮੈਂ ਚੱਲੀ ਆਂ ਆਪਣੇ ਪੇਕੇ।
ਨੀ ਕਿੱਥੇ ਚੱਲੀ ਆ?
ਚੱਲੀ ਮੰਮੀ ਜੀ ਮੈਂ ਚੱਲੀ ਮੈਂ।
ਕੀ ਕਰਨ ਡਈ ਆ? ਕੀ ਕਰਨ ਡਈ ਆ?
ਛੱਡੋ ਯਾਰ ਮੰਮੀ, ਤੁਸੀਂ ਜੇ ਸਮਝਾਇਆ ਹੁੰਦਾ ਨਾ ਅੱਜ ਉਹਨਾਂ ਨੂੰ ਤਾਂ ਅੱਜ ਆਹ ਨੌਬਤ ਨਾ ਹੁੰਦੀ। ਵੇਖੋ ਸਾਰਾ ਕੁਝ ਮੇਰੇ ਕੋਲ ਖੋਹ ਕੇ ਲੈ ਗਏ ਆ। ਨਾਲ
ਤੂੰ ਵੀ ਮੇਰਾ ਕਸੂਰ ਕੱਢੀ ਜਾਂਦੀ ਆ, ਉਹ ਵੀ ਮੇਰਾ ਕਸੂਰ ਕੱਢੀ ਜਾਂਦੀ। ਦੱਸ ਮੈਂ ਕੋਈ ਕਿਸੇ ਦਾ ਦਿਲ ਚਾਹੁੰਦਾ ਕਿਸੇ ਮਾਂ ਦਾ ਕਿ ਕਿਸੇ ਦਾ ਪੁੱਤ ਇਸ ਤਰ੍ਹਾਂ ਨਸ਼ੇੜੀ ਹੋਵੇ?
ਨਹੀਂ ਮੰਮੀ ਜੀ, ਤੁਸੀਂ ਸਮਝਾਉਂਦੇ ਨਾ ਅੱਜ ਆਹ ਨੌਬਤ ਨਾ ਹੁੰਦੀ। ਤੁਸੀਂ ਸਮਝਾਇਆ ਕਿਉਂ ਨਹੀਂ ਉਹਨਾਂ ਨੂੰ? ਤੁਸੀਂ ਕਹਿੰਦੇ ਸੀ ਮੇਰਾ ਮੁੰਡਾ ਨਸ਼ੇ ਦੀਆਂ ਗੋਲੀਆਂ ਨਹੀਂ ਖਾਂਦਾ। ਤੁਹਾਨੂੰ ਮੈਂ ਉਦੋਂ ਦੀ ਕਹਿੰਦੀ, ਨਹੀਂ ਇਹ ਨਸ਼ੇ ਦੀਆਂ ਗੋਲੀਆਂ ਖਾਂਦੇ ਤੇ ਨਸ਼ੇ ਦੀਆਂ ਗੋਲੀਆਂ ਖਾਂਦੇ ਜੋ। ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਹੁੰਦੀ। ਸ਼ਾਮ ਨੂੰ ਵੇਖਿਆ ਕੀ ਕਰਦੇ ਆ ਇਹ।
ਚੱਲ ਛੱਡ ਹੁਣ ਤੇ ਚੱਲ ਛੱਡ, ਛੱਡ ਹੁਣ।
ਨਹੀਂ ਮੰਮੀ ਜੀ, ਜਾਣ ਦਿਓ ਮੈਨੂੰ, ਛੱਡੋ ਤੁਸੀਂ। ਜਾਣ ਦਿਓ ਮੈਨੂੰ, ਛੱਡੋ।
ਨੀ ਰੁਕ ਜਾ ਕੁੜੀਏ,
ਨਹੀਂ ਮੰਮੀ, ਛੱਡੋ ਮੈਨੂੰ, ਜਾਣ ਦਿਓ।
ਨੀ ਰੁਕ ਜਾ। ਮੇਰਾ ਤੇ ਘਰ ਹੀ ਉੱਜੜ ਗਿਆ, ਨਸ਼ਿਆਂ ਨੇ ਲੈ ਕੇ ਬਹਿ ਗਿਆ ਮੇਰਾ ਘਰ। ਫੋਨ ਕਰਾਂ ਇਹਨਾਂ ਨੂੰ, ਕਿੱਥੇ ਹੈਗੇ ਨੇ? ਹੈਲੋ, ਕਿੱਥੇ ਜੇ ਤੁਸੀਂ?
ਹਾਂਜੀ, ਮੈਂ ਬਾਹਰ ਆ ਜਰਾ।
ਘਰ ਆਇਓ ਜੇ, ਨੂੰਹ ਛੱਡ ਕੇ ਚਲ ਗਈ ਜੇ ਘਰ।
ਚਲੋ ਮੈਂ ਆਉਣਾ। ਕਿਉਂ, ਹੁਣ ਕੀ ਹੋ ਗਿਆ? ਨਵਾਂ ਕਲੇਸ਼ ਪੈ ਗਿਆ ਕੋਈ?
ਮੈਨੂੰ ਨੀ ਜੇ ਪਤਾ, ਕਹਿੰਦੀ ਮੁੰਡਾ ਮੇਰੇ ਜੇਵਰ ਲੈ ਗਿਆ ਆ।
ਚਲੋ ਮੈਂ ਆਉਣਾ ਥੋੜੀ ਦੇਰ ਤੱਕ।
ਛੇਤੀ ਆਓ ਫਿਰ।
ਆ ਗਿਆ, ਆ ਗਿਆ।
ਹਾਏ ਮੈਂ ਕੀ ਕਰਾਂ? ਵੇ ਬਿੱਟੂ, ਵੇ ਬਿੱਟੂ, ਵੇ ਮਰ ਜੇ, ਉੱਠ ਤਾਂ। ਉਹ ਵੇਖ ਲਾ ਫੇਰ ਇਹਨਾਂ ਦਾ। ਵੇ ਉੱਠਦਾ ਨੀ, ਮਰ ਜੇ, ਉੱਠ ਤਾਂ। ਹਾਏ ਓਏ ਓਏ, ਛੱਡ ਕੇ ਚਲ ਗਈ ਉਹ ਤੈਨੂੰ, ਕਿੱਥੇ ਮਰਿਆ ਹੈ? ਆ ਨੀ ਉਹ ਹੋਸ਼ ਕਰਦਾ, ਮੈਂ ਡਾਕਟਰ ਨੂੰ ਬੁਲਾਵਾਂ। ਹਾਏ ਹਾਏ, ਮੈਂ ਫੋਨ ਕਰਾਂ। ਕਿੱਥੇ ਆ?
ਹਾਂ ਹਾਂ, ਕੀ ਗੱਲ ਹੋਈ ਹੁਣ?
ਆ ਗਏ ਤੁਸੀਂ? ਉਹ ਮੁੰਡਾ ਹੋਸ਼ ਨਹੀਂ ਕਰਨ ਦਿਆ, ਵੇਖੋ ਉਹਦਾ ਹਾਲ।
ਹੁਣ ਕੀ ਹੋ ਗਿਆ ਇਹਨੂੰ ਹੈ?
ਉਹ ਨਹੀਂ ਹੋਸ਼ ਕਰਨ ਦਿਆ ਕੁਛ ਵੀ,
ਉਹ ਬਿੱਟੂ, ਕੀ ਹੋਇਆ ਤੈਨੂੰ ਹੈ?
ਨਹੀਂ ਹੋਸ਼ ਕਰਦਾ। ਆ ਵੇ ਗੋਲੀਆਂ ਕਿੰਨੀਆਂ ਨਿਕਲੀਆਂ ਈ ਫੇਰ ਵੇ।
ਮਰਜੀ ਨਹੀਂ, ਇਹਨੂੰ ਕੇਂਦਰ ਤੇ ਛੱਡ ਕੇ ਆਈਏ ਨਹੀਂ ਹੈ। ਡਾਕਟਰਾਂ ਨਾਲ ਨਹੀਂ ਗੱਲ ਬਣਨੀ, ਇਹਨੂੰ ਛੱਡ ਕੇ ਕੇਂਦਰ ਤੇ ਜਮ੍ਹਾਂ ਕਰਾਈਏ ਇਹਨੂੰ ਹੈ।
ਕੀ ਕਰਾਂ ਮੈਂ? ਹਾਏ ਕੁਛ ਕਰੋ ਹੁਣ, ਕੀ ਕਰੀਏ?
ਨਹੀਂ, ਉਸ ਤਰ੍ਹਾਂ ਨਹੀਂ ਗੱਲ ਬਣਨੀ ਕੋਈ ਵੀ। ਕੇਂਦਰ ਛੱਡ ਕੇ ਆਈਏ, ਕੇਂਦਰ 'ਚ ਇਹਨੂੰ।
ਉਹ ਵੀ ਛੱਡ ਕੇ ਜਲਦੀ ਨੂੰ ਵੀ ਇਹ ਨਹੀਂ ਹੋਸ਼ ਕਰਦਾ।
ਇਹਦਾ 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 ਤੈਨੂੰ ਪਹਿਲੇ ਆਖਿਆ ਇਹਦਾ ਵਿਆਹ ਨਾ ਕਰ।
ਡਾਕਟਰ ਨੂੰ ਬੁਲਾਓ ਹਾਂ ਜਲਦੀ ਨਾਲ ਤੁਸੀਂ। ਜਦ ਹੁਣ ਹੋ ਗਿਆ, ਛੱਡੋ ਇਹਨੂੰ, ਪਰੇ ਸੁੱਟੋ ਇਹਨੂੰ, ਜਾਓ ਡਾਕਟਰ ਨੂੰ ਬੁਲਾ ਕੇ ਲਿਆਓ ਵੀ।
ਮਾਤਾ, ਮਾਤਾ।
ਹਾਂ।
ਰਮਨ ਨੂੰ ਕਹਿ ਰੋਟੀ ਲੈ ਕੇ ਆ, ਭੁੱਖ ਲੱਗੀ ਆ।
ਆ ਗਈ। ਗੱਲ ਸੁਣੋ, ਹੋਸ਼ ਆ ਗਿਆ ਜੀ ਇਹਨੂੰ।
ਤੈਨੂੰ ਆ ਗਈ ਹੋਸ਼ ਹੈ? ਮਾਰਾਂ ਇੱਕ ਚਪੇੜ ਤੇਰੇ ਮੂੰਹ ਤੇ। ਰਮਨ ਛੱਡ ਕੇ ਤੁਰ ਵੀ ਗਈ ਘਰ।
ਕੀ ਹੋਇਆ ਸੀ? ਮੈਨੂੰ ਪਤਾ ਨਹੀਂ ਲੱਗਾ।
ਪਤਾ ਨਹੀਂ ਲੱਗਾ, ਡਿੱਗਦਾ ਫਿਰਦਾ ਪਿਆ ਸੀ ਤੂੰ ਹੈ, ਤੈਨੂੰ ਪਤਾ ਨਹੀਂ ਲੱਗਾ। ਉਹਦੇ ਗਹਿਣੇ ਚ ਕਿੱਥੇ ਛੱਡ ਆਇਆ?
ਜਿਹੜਾ ਜੇਵਰ ਖੜੇ ਉਹ ਕਿੱਥੇ ਛੱਡ ਕੇ ਆਇਆ ਵਾ? ਹੈਂ, ਬੋਲਦਾ ਨਹੀਂ ਆ? ਉਹ ਛੱਡ ਕੇ ਚਲ ਗਈ ਤੈਨੂੰ ਘਰੋਂ।
ਜੇਵਰ ਖੜੇ ਸੀ ਨਾ ਉਹਦੇ।
ਠੀਕ ਹੋਣਾ ਹੈ ਕਿ ਨਹੀਂ? ਉਹਨੂੰ ਲਿਆਉਣਾ ਹੈ ਕਿ ਨਹੀਂ ਘਰ? ਦੱਸ।
ਲਿਆਉਣਾ ਵਾ, ਲਿਆਉਣਾ ਵਾ।
ਹਾਂ, ਤੇ ਕੀ ਕਰੀਏ ਦੱਸ ਹੁਣ?
ਇਸ ਤਰ੍ਹਾਂ ਕਲੇਸ਼ ਪਾਈ ਰੱਖਣਾ ਮੈਂ?
ਨਹੀਂ।
ਹਾਂ, ਚਾਹੁੰਦਾ ਤੇਰੇ ਘਰ ਆਣ ਕੇ ਵਸੇ, ਤੈਨੂੰ ਰੋਟੀ ਟੁੱਕ ਦਵੇ ਘਰੇ।
ਚਾਹੁੰਦਾ ਵਾ।
ਇਹਦਾ ਇਹਦਾ ਇਲਾਜ ਕਰਾਈਏ, ਇਲਾਜ ਕਰਾਈਏ।
ਕਰੀਏ, ਗੱਲ ਸੁਣੋ ਕੁਛ ਹੈ। ਹੈਂ?
ਚਲ ਮਾਫੀ ਮੰਗ ਆਪਣੀ ਮਾਂ ਕੋ ਵੀ ਹੈ।
ਕਿੰਨੇ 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 ਸੈਂਟਰ ਖੁੱਲੇ ਆ ਪੁੱਤ, ਕਿੰਨੇ ਸੈਂਟਰ ਖੁੱਲੇ ਆ?
ਸੌਰੀ, ਸੌਰੀ, ਮਾਫ ਕਰ ਦੇ ਮਾਤਾ, ਮਾਫ ਕਰ ਦੇ।
ਹੈਂ, ਤੂੰ ਦੱਸ, ਤੂੰ ਹੋਣਾ ਠੀਕ ਕਿ ਨਹੀਂ?
ਹੋ ਜਾਂਦਾ ਮਾਤਾ ਠੀਕ ਹੈ, ਹੋ ਜਾਂਦਾ।
ਹਾਂ, ਹੈਂ, ਕਿੰਨੇ ਸੈਂਟਰ ਖੁੱਲੇ ਨੂੰ ਕਿਹੜੇ ਸੈਂਟਰ ਤੇ ਦਾਖਲ ਕਰਾਈਏ।
ਚਲੋ ਆ, ਠੀਕ ਹੈ, ਠੀਕ ਹੈ।
ਚਲ ਜੇ ਬੱਚਾ ਸੁਧਰਨਾ ਚਾਹੁੰਦਾ, ਸੁਧਾਰੀਏ ਪਹਿਲਾਂ ਉਹਨੂੰ, ਠੀਕ ਕਰੀਏ ਤੇ ਫੇਰ ਲਿਆਵਾਂਗੇ ਰਮਨ ਨੂੰ, ਜਦੋਂ ਚੰਗੀ ਤਰ੍ਹਾਂ ਠੀਕ ਹੋ ਜਾਊਗਾ।
ਮਾਫ ਕਰ ਦੋ ਮੈਨੂੰ।
ਹੈਂ,
ਚਲੋ ਠੀਕ ਹੈ, ਠੀਕ ਕਰੋ, ਇਹਦਾ ਇਲਾਜ ਕਰਾਉਂਦੇ ਇਹਦਾ ਹੈ।
ਚਲੋ ਫਿਰ ਠੀਕ ਆ, ਚੱਲ ਲੈ ਕੇ ਜਾਓ ਇਹਨੂੰ।
ਚਲ ਆ, ਆ ਚੱਲੀਏ, ਆ ਜਾ।